ਹਾਂਜੀ ਦੋਸਤੋ, ਇਹ ਆਪਣਾ ਛੋਟਾ ਬੈਰਿੰਗ ਹੈ ਜੀ। ਇਹਦੇ ਵਿੱਚ ਆਪਾਂ ਗਰੀਸ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਮਗਲੈਲ ਪਾ ਲਓ ਜੀ, ਉਸ ਤੋਂ ਬਾਅਦ ਗਰੀਸ ਕਰੋ ਜੀ। ਕਿਉਂਕਿ ਜਦ ਆਪਾਂ ਗਰੀਸ ਕਰ ਦਿੰਦੇ ਹਾਂ ਜੀ ਬੈਰਿੰਗ ਨੂੰ ਕਿਸੇ ਨੂੰ ਵੀ, ਅਤੇ ਉਹ ਆਪਣਾ ਜਦ ਇਹ ਘੁੰਮਦਾ ਜੀ ਮੋਟਰ 'ਚ ਹੋਰ ਕਾਸੇ 'ਚ, ਅਤੇ ਇਹ ਵੀ ਗਰੀਸ ਪਿੱਛੇ ਹਟ ਕੇ ਖੜ੍ਹ ਜਾਂਦਾ, ਅਤੇ ਫਿਰ ਵੀ ਬੈਰਿੰਗ ਹੈ ਜੀ ਜਿਹੜਾ ਉਹ ਲੌਂਗ ਲਾਈਫ ਨਹੀਂ ਚੱਲਦਾ ਜੀ ਉਹ। ਅਤੇ ਹੁਣ ਆਪਾਂ ਨੇ ਕੀ ਕਰਿਆ ਜੀ, ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਮਗਲੈਲ ਪਾਇਆ ਜੀ ਆਪਾਂ ਨੇ, ਉਸ ਤੋਂ ਬਾਅਦ ਗਰੀਸ ਕੀਤਾ ਜੀ। ਜਦੋਂ ਇਹ ਮੋਟਰ 'ਚ ਚੱਲੂਗਾ ਜੀ ਇਹ, ਤਾਂ ਥੋੜ੍ਹਾ ਜਿਹਾ ਜਦ ਇਹਨੇ ਹੀਟ ਹੋਣਾ ਜੀ ਮੋਟਰ ਨੇ ਆਪਣੀ ਨੇ, ਅਤੇ ਉਸ ਤੋਂ ਬਾਅਦ ਇਸਨੇ ਵੀ ਵਿੱਚ ਲੁਬਰੀਕੇਟਿੰਗ ਕਰੂਗਾ ਜੀ, ਇਹ ਘੁੰਮੂਗਾ ਮਗਲੈਲ, ਅਤੇ ਆਪਣਾ ਬੈਰਿੰਗ ਸਾਲੋ ਸਾਲ ਨਹੀਂ ਮਰੂਗਾ ਜੀ, ਅਤੇ ਲੌਂਗ ਲਾਈਫ ਚੱਲੂਗਾ ਜੀ। ਠੀਕ ਹੈ ਜੀ। ਤੁਸੀਂ ਇਹ ਬੈਰਿੰਗ ਨਹੀਂ, ਕੋਈ ਵੀ ਬੈਰਿੰਗ ਦੇ ਵਿੱਚ ਪਹਿਲਾਂ ਮਗਲੈਲ ਪਾ ਕੇ ਦੇਖ ਲਿਓ, ਇੱਕ ਰੈਲਾ ਚੱਲੂਗਾ ਅਤੇ ਇੱਕ ਲੌਂਗ ਲਾਈਫ ਚੱਲੂਗਾ ਜੀ। ਚਲੋ ਠੀਕ ਹੈ ਜੀ, ਓਕੇ ਜੀ, thank you, ਧੰਨਵਾਦ।